ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੇ ਵੀਰੋ, ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੇ ਬਾਈ ਕੋਲੇ ਟਰੈਕਟਰ ਦਿਖਾਉਣੇ ਆ, ਸਵਰਾਜ ਹੀ ਜ਼ਿਆਦੇ ਆ ਬਾਈ ਕੋਲ। ਕੀ ਹਾਲ ਹੈ ਬਾਈ?
ਸਤਿ ਸ੍ਰੀ ਅਕਾਲ ਬਾਈ ਸਰ।
ਸਤਿ ਸ੍ਰੀ ਅਕਾਲ। ਤੇ ਬਾਈ, ਆਪਣੇ ਟਰੈਕਟਰਾਂ ਬਾਰੇ ਦੱਸ, ਇਹ ਕਿਹੜਾ ਮਾਡਲ ਹੈ ਸਵਰਾਜ?
ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ।
ਅੱਛਾ।
ਪੀਬੀ ਪੱਚੀ ਜਗਰਾਵਾਂ ਨੰਬਰ ਹੈ।
ਠੀਕ ਹੈ।
ਸੈਕੰਡ ਓਨਰ ਆ, ਚਿੱਪ ਵਾਲੀ ਕਾਪੀ ਹੈ।
ਠੀਕ ਹੈ। ਟਾਇਰ ਇਹਦੇ ਤੇਰਾਂ ਚੌਦਾਂ ਨੌ ਅਠਾਈ ਦੇ,
ਹਾਂ, ਟਰੈਕਟਰ ਚੌਦਾਂ ਨੌ ਅਠਾਈ ਦੇ ਅੱਸੀ ਪੈਸੇ ਟਾਇਰ ਹੋਣਗੇ।
ਤੇ ਬਾਕੀ ਟਰੈਕਟਰ ਵੀ ਨਵਾਂ ਹੀ ਪਿਆ ਨਾ,
ਟਰੈਕਟਰ ਹਾਂ ਪੂਰਾ ਚੰਗਾ, ਚਿੱਪ ਵਾਲੀ ਕਾਪੀ ਆ, ਸੈਕੰਡ ਓਨਰ ਆ, ਪੰਜਾਬ ਨੰਬਰ ਆ ਜੀ।
ਤੇ ਸਾਦਾ ਸਟੀਅਰਿੰਗ ਹੈ।
ਹਾਂਜੀ, ਸਾਦਾ ਸਟੀਅਰਿੰਗ ਆ।
ਤੇ ਗਿਆਰਾਂ ਮਾਡਲ
ਗਿਆਰਾਂ ਮਾਡਲ ਆ, ਦੋ ਹਜ਼ਾਰ ਗਿਆਰਾਂ। ਹਾਂ, ਟਰੈਕਟਰ ਚੰਗਾ ਗਾ।
ਟਰੈਕਟਰ ਬਾਈ ਨਵਾਂ ਹੀ ਪਿਆ ਜਮਾਂ ਹੀ, ਸਾਰੇ ਹੀ ਓਰੀਜਨਲ ਹੈ ਨਾ।
ਹੂੰ। ਹਾਂ, ਓਰੀਜਨਲ ਆ ਸਾਰਾ, ਕਿਤੇ ਕਲਮ ਨਹੀਂ ਲੱਗੀ।
ਤੇ ਕੀ ਕੀ ਮੁੱਲ ਹੈ ਇਹਦਾ?
ਇਹਦਾ ਮੁੱਲ ਹੈ ਜੀ ਤਿੰਨ ਪੈਂਹਠ।
ਤਿੰਨ ਪੈਂਹਠ,
ਹਾਂ, ਤਿੰਨ ਲੱਖ ਚਾਲੀ ਕੁ ਹਜ਼ਾਰ ਦਾ ਦੇ ਦਾਂਗੇ, ਹੋਰ ਕਰ ਦਾਂਗੇ ਮਾਣ ਤਾਣ ਮੌਕੇ ਤੇ।
ਤਿੰਨ ਲੱਖ ਚਾਲੀ। ਠੀਕ ਹੈ।
ਹਾਂਜੀ।
ਇਹ ਤੋਂ ਬਾਅਦ ਇਹ
ਇਹ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਆ, ਸੰਗਰੂਰ ਨੰਬਰ ਆ, ਨਗਦ ਕੈਸ਼ ਆ,
ਠੀਕ ਹੈ, ਠੀਕ। ਇਹਦਾ ਜਮਾ ਹੀ ਨਵਾਂ ਪਿਆ ਯਾਰ,
ਜਮਾ ਹੀ ਨਵਾਂ, ਪਿੱਛੋਂ ਮਗਰਾਟਾ ਮਰੂਟ ਰਿੰਬ ਰੁੰਬ ਬਹੁਤ ਚੰਗਾ ਟਰੈਕਟਰ ਆ, ਫੁੱਲ ਚੰਗਾ, ਜਿਹਨੂੰ ਚੰਗਿਆਂ ਚ ਕਹਿੰਦੇ ਆ ਉਹ ਟਰੈਕਟਰ ਆ ਜੀ।
ਸੋਲਾਂ ਨੌ ਅਠਾਈ ਦੇ ਟਾਇਰ ਹੈ।
ਹਾਂਜੀ, ਨਾਲ ਦੀ ਆ, ਗਿਆਰਾਂ ਕੁ ਸੌ ਘੰਟਾ ਚੱਲਿਆ।
ਠੀਕ ਹੈ।
ਹਾਂ, ਸੀਲਾਂ ਸੂਲਾਂ ਚਿੱਟਾ ਚੁੱਟਾ ਸਾਰੀਆਂ ਨਾਲ ਹੀ ਪਈਆਂ। ਨਾ ਪਿੱਛੋਂ ਪਿੱਛੋਂ ਦਿਖਾ ਦਿਓ, ਪੂਰਾ ਫੁੱਲ ਚੰਗਾ ਟਰੈਕਟਰ ਆ ਜੀ।
ਫਾਈਵ ਫਾਈਵ ਸਟਾਰ ਹੈ।
ਹੂੰ, ਕੈਸ਼ ਦੇ ਹੀ ਹੂੰ ਆ, ਨਗਦ ਕੈਸ਼ ਆ।
ਠੀਕ ਹੈ।
ਹਾਂਜੀ, ਟੌਪ ਵਾਲਾ ਮਾਡਲ ਆ,
ਟੌਪ ਵਾਲਾ ਮਾਡਲ ਹੈ। ਮਰਗਾੜ ਮਰਗੂੜ ਦੇਖੋ ਬਈ, ਚਿੱਟੇ ਚਿੱਟੇ ਹੀ ਪਏ ਆ।
ਪੂਰਾ ਚੰਗਾ ਟਰੈਕਟਰ ਆ ਜੀ।
ਤੇ ਕੀ ਮੁੱਲ ਕਰਦਾ ਇਹਦਾ ਬਈ?
ਇਹਦਾ ਜੀ ਛੇ ਲੱਖ ਪੈਂਹਠ ਹਜ਼ਾਰ।
ਛੇ ਲੱਖ ਪੈਂਹਠ ਹਜ਼ਾਰ, ਟੂ ਸਪੀਡ ਹੈ ਨਾ,
ਹਾਂਜੀ, ਟੂ ਸਪੀਡ ਆ, ਛੇ ਲੱਖ ਚਾਲੀ ਕੁ ਹਜ਼ਾਰ ਦਾ ਦੇ ਦਾਂਗੇ।
ਛੇ ਚਾਲੀ ਕੁ ਦਾ।
ਹਾਂ, ਹੋਰ ਮਾਣ ਤਾਣ ਕਰ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਇਆ ਮੌਕੇ ਤੇ ਕਰ ਦਾਂਗੇ।
ਠੀਕ ਹੈ। ਤੇ ਇਸ ਤੋਂ ਬਿਨਾਂ ਆਪਣੇ ਕੋਲੇ
ਇਸ ਤੋਂ ਬਾਅਦ ਸੱਠ ਪਚਵੰਜਾ ਜੀ, ਇਹ ਪੀ ਬੀ ਇਕੱਤੀ ਮਾਨਸਾ ਨੰਬਰ ਹੈ ਜੀ, ਦੋ ਹਜ਼ਾਰ ਪਿਓਰ ਇੱਕੀ ਮਾਡਲ ਆ, ਨਗਦ ਕੈਸ਼ ਹੀ ਇਹ ਹੈ।
ਪਾਵਰ ਮੈਕਸ। ਠੀਕ ਹੈ। ਇਹ ਵੀ ਇੱਕ, ਅੱਛਾ, ਟਾਇਰ ਟੂਰ ਨਾਲ ਦੇ ਆ,
ਹਾਂ, ਨਾਲ ਦਾ ਓਰੀਜਨਲ ਗਿਆਰਾਂ ਬਾਰਾਂ ਬਾਰਾਂ ਸੌ ਘੰਟੇ ਹੀ ਇਹ ਚੱਲਿਆ।
ਸੋਲਾਂ ਨੌ ਅਠਾਈ ਦੇ ਟਾਇਰ।
ਹਾਂ, ਇਹ ਘਰੋਂ ਲਿਆਂਦਾ, ਪਹਿਲੇ ਘਰੋਂ ਆਇਆ, ਚੰਗਾ ਫੁੱਲ ਚੰਗਾ ਟਰੈਕਟਰ ਆ ਜੀ।
ਟਰੈਕਟਰ ਦੇਖ ਲਓ ਬਾਈ, ਜਮਾ ਨਵਾਂ ਹੀ ਪਿਆ, ਸਾਰਾ ਓਰੀਜਨਲ ਹੀ ਹੈ।
ਹਾਂ, ਸਾਰਾ ਬਾਡੇ ਲਾ ਓਰੀਜਨਲ ਆ ਜੀ।
ਥ੍ਰੀ ਸਪੀਡ ਝੋਟੇ ਗੇਅਰ।
ਟੀ ਟਵੰਟੀ ਆ ਗਿਆ ਵੀਹ ਸਪੀਡ ਵਾਲਾ।
ਠੀਕ ਹੈ।
ਹਾਂਜੀ, ਪੀ ਵੀ ਇਕੱਤੀ, ਹਾਂਜੀ ਝੋਟਾ ਗਿਆ, ਪੀ ਵੀ ਇਕੱਤੀ ਮਾਨਸਾ ਦਾ ਲੋਕਲ ਨੰਬਰ ਆ ਸਾਡਾ।
ਝੋਟਾ ਗੇਅਰ ਵਾਲਾ ਕਹਿੰਦੇ ਨਾ। ਠੀਕ ਹੈ।
ਹਾਂਜੀ।
ਇਹਨਾਂ ਦਾ ਲੋਨ ਲੂਨ ਵੀ ਪੂਰਾ ਹੀ ਹੋ ਜਾਂਦਾ ਹੋਊ।
ਹਾਂ
ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਵੀਰੋ।
ਹਾਂ, ਫੁੱਲ ਚੰਗਾ ਟਰੈਕਟਰ ਆ ਜੀ।
ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਤੇ ਡਿਮਾਂਡ ਕੀ ਹੈ ਬਾਈ ਇਹਦੀ?
ਡਿਮਾਂਡ ਇਹਦੀ ਬਈ ਛੇ ਪਚਾਨਵੇਂ।
ਛੇ ਪਚਾਨਵੇਂ।
ਹਾਂਜੀ,
ਤੇ ਕਿੰਨੇ ਕੁ ਪੈਸਿਆਂ ਦਾ ਹੋ ਜੂ ਇਹ?
ਇਹ ਦੇ ਦਾਂਗੇ ਛੇ ਲੱਖ ਸੱਤਰ ਹਜ਼ਾਰ ਦਾ, ਹੋਰ ਕਰ ਦਾਂਗੇ ਮਾਣ ਤਾਣ ਮੌਕੇ ਤੇ।
ਠੀਕ ਹੈ।
ਹਾਂਜੀ।
ਤੇ ਇਹ ਤੋਂ ਬਾਅਦ
ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ, ਇਹ ਸੇਲ ਹੋ ਗਿਆ, ਇਹ ਰਾਜਸਥਾਨ ਚ ਭੇਜਣਾ, ਵੀਡੀਓ ਦੇਖ ਕੇ ਆਏ ਸੀ ਬੰਦੇ ਆਪਣੀ।
ਅੱਛਾ
ਹਾਂ, ਇਹ ਟਰੈਕਟਰ ਵੇਚਤਾ, ਬਾਂਸਵਾੜਾ ਜ਼ਿਲ੍ਹਾ, ਨੌ ਸੌ ਹਜ਼ਾਰ ਕਿਲੋਮੀਟਰ ਤੇ ਦੂਰ ਭੇਜਣਾ ਆਪਾਂ। ਇਹਦੇ ਡੱਕ ਡੁੱਕ ਲਵਾ ਕੇ ਦੇਣਾ, ਮੋਡੀਫਾਈ ਕਰਕੇ ਦੇਣਾ ਉਹਨਾਂ ਨੂੰ।
ਅੱਛਾ, ਠੀਕ ਹੈ।
ਹਾਂਜੀ,
ਤੇ ਫਿਰ ਇਹਨੂੰ ਤਾਂ ਕ- ਕੋਈ ਕੰਟੇਨਰ ਦੇ ਵਿੱਚ ਭੇਜੋਗੇ?
ਹਾਂ ਹਾਂਜੀ, ਉਹ ਚ ਭੇਜਣਾ, ਡਿਲੀਵਰੀ ਕਰਨੀ ਹੈ।
ਮਾਡਲ ਇਹ ਇੱਕੀ ਸੀ?
ਮਾਡਲ ਇੱਕੀ ਹੈ ਜੀ।
ਪੰਜਾਬ ਨੰਬਰ ਸੀ?
ਹਾਂ, ਸੰਗਰੂਰ ਨੰਬਰ ਆ, ਐਨਓਸੀ ਕਟਾਈ ਹੈ, ਆਰਜੇ ਨੰਬਰ ਲਵਾ ਕੇ ਐਨਓਸੀ ਦੇਣੀ ਆਪਾਂ।
ਤੇ ਠੀਕ ਹੈ।
ਹਾਂ, ਇਹ ਵੀ ਗਿਆ ਜੀ ਸਵਾ ਛੇ ਲੱਖ ਦਾ।
ਕਿੰਨੇ ਪੈਸਿਆਂ ਦਾ ਵਿਕ ਗਿਆ ਬਾਈ ਇਹ? ਸਵਾ ਛੇ ਲੱਖ ਦਾ, ਇੱਕੀ ਮਾਡਲ, ਟੂ ਸਪੀਡ ਇਹ ਵੀ।
ਹਾਂਜੀ, ਡੈਕ ਲਵਾ ਕੇ ਦੇਣਾ ਬੰਦੇ। ਹਾਂਜੀ,
ਤੇ ਹੋਰ ਵੀ ਟਰੈਕਟਰ ਹੈਗੇ ਤੇਰੇ ਕੋਲ ਕਾਫੀ?
ਹੋਰ ਵੀ ਖੜੇ ਆ। ਹਾਂਜੀ, ਸੋਨਾਲੀਕਾ ਖੜਾ ਸੱਤ ਸੌ ਪੰਜਾਹ, ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਬ ਨੰਬਰ ਹੀ ਉਹ ਹੈ ਜੀ।
ਠੀਕ ਹੈ।
ਇੱਕ ਫੋਰਡ ਖੜਾ ਜੀ ਨੜਿਨਵੇਂ ਮਾਡਲ, ਇੱਕ ਦੋ ਘਰੇ ਖੜੇ ਨੇ ਤਿਆਰ ਤੂਰ ਕਰਨ ਵਾਲੇ ਪਏ।
ਠੀਕ ਹੈ, ਆਪਣਾ ਮੋਬਾਈਲ ਨੰਬਰ ਦੱਸ ਦੇ ਕੋਈ ਵੀਰ।
ਮੋਬਾਈਲ ਨੰਬਰ ਆਪਣਾ ਜੀ ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ, ਪਿੰਡਾ ਕੋਟਲੀ ਕਲਾਂ ਜੀ, ਨੇੜੇ ਮੌੜ ਮੰਡੀ।
ਮੋਬਾਈਲ ਨੰਬਰ ਇੱਕ ਵਾਰੀ ਫਿਰ ਦੱਸ ਦੇ।
ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਠੀਕ ਹੈ। ਤੇ ਵਿੱਚ ਪੁਰਾਣਾ ਪੁਰਾਣਾ ਟਰੈਕਟਰ ਕੱਟਣਾ ਹੋਵੇ?
ਹਾਂਜੀ, ਉਹ ਵੀ ਕੱਟ ਲਾਂਗੇ, ਲੋਨ ਵੀ ਕਰਾਂਗੇ, ਜ਼ਿਆਦਾ ਪੰਜਾਬ ਨੰਬਰ ਹੀ ਵੱਧ ਹੁੰਦੇ ਆਪਣੇ ਕੋਲ।
ਠੀਕ ਹੈ ਬਾਈ।
ਹਾਂਜੀ, ਇਹ ਹਾਂ Talwandi Sabo ਹੀ ਹੁੰਦੇ ਆ ਨੌਰੇ ਦੇ।
ਤੇ ਟਰੈਕਟਰ ਆਪਣੇ ਬੁੱਧਵਾਰ ਤੋਂ ਬਿਨਾਂ ਇੱਥੇ ਤਲਵੰਡੀ? ਠੀਕ ਹੈ।
ਹਾਂਜੀ।
ਠੀਕ ਹੈ ਬਾਈ, ਜੇ ਕਿਸੇ ਵੀਰ ਨੇ ਕੋਈ ਟਰੈਕਟਰ ਖਰੀਦਣਾ ਹੋਵੇ, ਬਾਈ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਲਿਓ।
ਹੂੰ,
ਪੰਜਾਬ ਨੰਬਰ ਟਰੈਕਟਰ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ, ਟਰੈਕਟਰਾਂ ਦੀ ਵੀ ਫੁੱਲ ਗਾਰੰਟੀ ਹੈ ਬਾਈ।
ਹਾਂਜੀ।
ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ।